ਪੰਜਾਬੀ ਫਿਲਮ ਮਧਾਣੀਆਂ ਜੋ ਕਿ ਫਲੋਰ ਤੇ ਪਹੁੰਚ ਚੁੱਕੀ ਹੈ, ਜਿਸ ਦੇ ਵਿੱਚ ਨੀਰੂ ਬਾਜਵਾ, ਨਵ ਬਾਜਵਾ ਸਮੇਤ ਕਈ ਵੱਡੇ ਕਲਾਕਾਰ ਸ਼ਿਰਕਤ ਕਰਦੇ ਨਜ਼ਰ ਆਉਣਗੇ। ਤੁਹਾਨੂੰ ਦੱਸ ਦਈਏ ਕਿ ਹੁਣ ਇਸ ਫਿਲਮ ਦੇ ਵਿੱਚ ਪੰਜਾਬੀ ਐਕਟਰੈਸ Delbar Arya ਦੀ ਹੋ ਚੁੱਕੀ ਹੈ ਐਂਟਰੀ। ਅਦਾਕਾਰਾ Delbar Arya ਨੇ ਆਪਣੀ ਆਉਣ ਵਾਲੀ ਪੰਜਾਬੀ ਫਿਲਮ ਮਧਾਣੀਆਂ ਦੀ ਸ਼ੂਟਿੰਗ ਸ਼ੁਰੂ ਕਰ ਦਿੱਤੀ ਹੈ। ਇਸ ਫਿਲਮ ਨੂੰ ਸਾਲ ਦੀਆਂ ਸਭ ਤੋਂ ਵੱਧ ਉਡੀਕੀਆਂ ਜਾਣ ਵਾਲੀਆਂ ਫਿਲਮਾਂ ਵਿੱਚੋਂ ਇੱਕ ਮੰਨਿਆ ਜਾ ਰਿਹਾ ਹੈ। ਆਪਣੇ ਪਹਿਲੇ ਹੀ ਸੀਨ ਦੇ ਵਿੱਚ ਉਸਨੇ ਅਦਾਕਾਰਾ ਪੂਨਮ ਢਿੱਲੋਂ ਦੇ ਨਾਲ ਸਕਰੀਨ ਸ਼ੇਅਰ ਕੀਤੀ। Delbar Arya ਆਪਣੀ ਸ਼ਾਨਦਾਰ ਅਦਾਕਾਰੀ ਅਤੇ ਮਜ਼ਬੂਤ ਸਕਰੀਨ ਅਪੀਅਰੈਂਸ ਦੇ ਲਈ ਜਾਣੀ ਜਾਂਦੀ ਹੈ। ਹੁਣ ਉਹ ਆਪਣੀ ਨਵੀਂ ਫਿਲਮ ਮਧਾਣੀਆਂ ਰਾਹੀਂ ਦਰਸ਼ਕਾਂ ਨੂੰ ਇੱਕ ਵਾਰ ਫਿਰ ਤੋਂ ਐਂਟਰਟੇਨ ਕਰਨ ਦੇ ਲਈ ਤਿਆਰ ਹੈ। ਇਸ ਫਿਲਮ ਦੇ ਵਿੱਚ ਉਸ ਦਾ ਕਿਰਦਾਰ ਭਾਵਨਾਵਾਂ ਦੇ ਨਾਲ ਭਰਪੂਰ ਅਤੇ ਰੋਮਾਂਚਕ ਹੋਣ ਵਾਲਾ ਹੈ। ਫਿਲਮ ਦਾ ਪੋਸਟਰ ਦੇਖਣ ਤੋਂ ਬਾਅਦ ਫੈਨਸ ਦੇ ਵਿੱਚ ਐਕਸਾਈਟਮੈਂਟ ਹੋਰ ਵੱਧ ਗਈ ਹੈ। ਪਹਿਲੀ ਵਾਰ ਉਹ ਇੱਕ ਗ੍ਰੇ ਸ਼ੇਡਡ ਕਿਰਦਾਰ ਨਿਭਾ ਰਹੀ ਹੈ, ਜੋ ਕਿ ਇਸ ਫਿਲਮ ਦੀ ਸਭ ਤੋਂ ਖਾਸ ਗੱਲ ਮੰਨੀ ਜਾ ਰਹੀ ਹੈ। ਉਹ ਉਸ ਦੇ ਅਦਾਕਾਰੀ ਕਰੀਅਰ ਦੇ ਵਿੱਚ ਇੱਕ ਵੱਡਾ ਕਦਮ ਸਾਬਤ ਹੋ ਸਕਦਾ ਹੈ। ਆਪਣੀ ਖੁਸ਼ੀ ਜ਼ਾਹਿਰ ਕਰਦੇ ਹੋਏ ਆਰਿਆ ਨੇ ਦੱਸਿਆ, "ਇਸ ਫਿਲਮ ਦੇ ਗੀਤ ਦੀ ਸ਼ੂਟਿੰਗ ਮੇਰੇ ਲਈ ਇੱਕ ਯਾਦਗਾਰੀ ਅਨੁਭਵ ਸੀ। ਗ੍ਰੇ ਸ਼ੇਡਡ ਕਿਰਦਾਰ ਨਿਭਾਉਣਾ ਮੇਰੇ ਲਈ ਚੁਣੌਤੀਪੂਰਨ ਸੀ, ਪਰ ਦਿਲਚਸਪ ਸੀ। ਪੂਨਮ ਮੈਡਮ ਵਰਗੀ ਮਹਾਨ ਅਦਾਕਾਰਾ ਦੇ ਨਾਲ ਸਕਰੀਨ ਸਾਂਝੀ ਕਰਨਾ ਬਹੁਤ ਵਧੀਆ ਸੀ। ਉਹਨਾਂ ਦਾ ਨਿੱਘ, ਦਿਆਲੂਤਾ ਅਤੇ ਸਕਾਰਾਤਮਕਤਾ ਊਰਜਾ ਨੇ ਸ਼ੂਟ ਨੂੰ ਹੋਰ ਵੀ ਖਾਸ ਬਣਾ ਦਿੱਤਾ। ਉਹਨਾਂ ਨੇ ਮੈਨੂੰ ਸਿਰਫ ਅਦਾਕਾਰੀ ਹੀ ਨਹੀਂ, ਸਗੋਂ ਇੰਡਸਟਰੀ ਲਈ ਡੂੰਘੇ ਜਨੂੰਨ ਨੂੰ ਬਣਾਈ ਰੱਖਣ ਦੀ ਮਹੱਤਤਾ ਸਿਖਾਈ। ਫਿਲਮ ਦੇ ਵਿੱਚ ਨੀਰੂ ਬਾਜਵਾ, ਨਵ ਬਾਜਵਾ ਅਤੇ ਪੂਨਮ ਢਿੱਲੋਂ ਵਰਗੇ ਸ਼ਾਨਦਾਰ ਕਲਾਕਾਰਾਂ ਨਾਲ ਕੰਮ ਕਰਨਾ ਪ੍ਰੇਰਨਾਦਾਇਕ ਸੀ। ਸੈੱਟ ਤੇ ਸਾਰਿਆਂ ਦਾ ਉਤਸ਼ਾਹ ਅਤੇ ਊਰਜਾ ਸ਼ਾਨਦਾਰ ਸੀ। ਮੈਂ ਦਰਸ਼ਕਾਂ ਨੂੰ ਇਸ ਫਿਲਮ ਦੇ ਨਾਲ ਸਾਡੇ ਦੁਆਰਾ ਸਿਰਜੇ ਗਏ ਜਾਦੂ ਨੂੰ ਦਿਖਾਉਣ ਦੇ ਲਈ ਉਤਸ਼ਾਹਿਤ ਹਾਂ।" ਦੱਸ ਦਈਏ ਕਿ ਫਿਲਮ ਮਧਾਣੀਆਂ ਸਤੰਬਰ 2025 ਨੂੰ ਸਿਨੇਮਾਘਰਾਂ ਦੇ ਵਿੱਚ ਰਿਲੀਜ਼ ਹੋਵੇਗੀ।